ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਜਿੰਨਾ ਚਿਰ ਪੰਜਾਬ ਨੂੰ ਨਹਿਰੀ ਪਾਣੀ ਨਾ ਮਿਲਿਆ ਤੇ ਓਨਾ ਚਿਰ ਖੇਤੀ ਹੋਣੀ ਸੰਭਵ ਨਹੀਂ ਹੈ। ਵੀਰੋ, ਆਹ ਆਪਾਂ ਪੰਜ ਸੌ ਫੁੱਟ ਬੋਰ ਲਾਇਆ ਤੇ ਫਾਈਬਰ ਦਾ ਵਿੱਚ ਸਮਾਨ ਪਾਇਆ। ਦੋ ਸੌ ਦਸ ਰੁਪਏ ਫੁੱਟ ਮਿਲ ਗਿਆ ਸੀ ਇਹ, ਤੇ ਪੱਥਰ ਦਾ ਵਾ ਇੱਕ ਸੌ ਵੀਹ ਕੁ ਰੁਪਏ ਫੁੱਟ, ਤੇ ਉਹ ਕਹਿੰਦੇ ਜੀ ਉਹਦੀ ਮਿਆਦ ਘੱਟ ਆ, ਇਸ ਕਰਕੇ ਇਹ ਪਾਤਾ ਸਮਾਨ। ਤੇ ਵੇਖ ਲਓ ਵੀ ਹੁਣ ਪੈਸਾ ਬਹੁਤ ਜ਼ਿਆਦਾ ਲੱਗਦਾ ਬੋਰ ਕਰਾਉਣ ਤੇ ਵੀ। ਪਹਿਲਾਂ ਆਪਣੇ ਬਜ਼ੁਰਗਾਂ ਨੇ ਬੋਰ ਕਰਾਏ ਸੀ ਇੱਕ ਸੌ ਅੱਸੀ ਫੁੱਟ ਵਾਲੇ, ਉਹਦਾ ਬੜਾ ਠੰਡਾ ਮਿੱਠਾ ਪਾਣੀ ਹੁੰਦਾ ਸੀ, ਤੇ ਉਦੋਂ ਬਾਅਦ ਸਵਾ ਦੋ ਸੌ ਫੁੱਟ ਵਾਲੇ ਚੱਲ ਗਏ। ਹੁਣ ਸਿੱਧੇ ਹੀ ਪੰਜ ਸੌ ਫੁੱਟ ਤੇ ਚੱਲ ਗਏ। ਪਾਣੀ ਬੜੇ ਜ਼ੋਰ ਨਾਲ ਥੱਲੇ ਜਾ ਰਿਹਾ ਵਾ, ਤੇ ਜਿੰਨਾ ਚਿਰ ਨਹਿਰੀ ਪਾਣੀ ਨਾ ਮਿਲਿਆ ਓਨਾ ਚਿਰ ਜ਼ਮੀਨ ਵੀ ਨਹੀਂ ਬਚਦੀ ਤੇ ਨਾ ਹੀ ਰੁੱਖ ਬਚ ਰਹੇ ਆ। ਟਾਹਲੀਆਂ ਬੜੀਆਂ ਸੁੱਕੀਆਂ ਨੇ ਇਸ ਵਾਰ, ਕਿੱਕਰਾਂ ਸੁੱਕੀਆਂ। ਚਲੋ ਜਿਹੜੇ ਕਹਿੰਦੇ ਅੱਗ ਲਾ ਕੇ ਸਾੜ ਦਿੰਦੇ ਆ, ਉਹ ਤਾਂ ਭਰਾਵਾਂ ਦਾ ਅੱਡ ਧੰਨਵਾਦ ਆ, ਪਰ ਕੁਦਰਤੀ ਵੀ ਰੁੱਖ ਜਿਹੜੀ ਆ ਆਪਾਂ ਕਰਦੇ ਆ ਘਾਹ ਵਾਸਤੇ ਦਵਾਈ ਜਿਹੜੀ ਬਹਿਰ ਦੀ ਦੱਸਦੇ ਆ ਰਾਉਂਡ ਅਪ, ਉਹ ਬੜਾ ਨੁਕਸਾਨ ਕਰ ਰਹੀ ਆ। ਇਸ ਕਰਕੇ ਬੇਨਤੀ ਆ ਸਰਕਾਰਾਂ ਨੂੰ ਵੀ ਨਹਿਰੀ ਪਾਣੀ ਦਿਓ ਤੇ ਮਾੜੀ ਨੀਤ ਨਾ ਰੱਖੋ ਪੰਜਾਬ ਤੇ ਕਿ ਪੰਜਾਬ ਦੀਆਂ ਜ਼ਮੀਨਾਂ ਖੋਹ ਲਈਏ। ਸਤਿ ਸ੍ਰੀ ਅਕਾਲ ਵੀਰ ਜੀ, ਧੰਨਵਾਦ।